ਭਗਵੰਤ ਮਾਨ ਜਿਹੜਾ ਕਹਿੰਦਾ ਸੀ ਕਿ ਕੋਈ ਧਰਨਾ ਨਹੀਂ ਲੱਗੂਗਾ Punjab 'ਚ, ਸਾਰੇ ਕੱਚੇ ਪੱਕੇ ਕੀਤੇ ਜਾਣਗੇ, ਵਿਦੇਸ਼ੋਂ ਆ ਕੇ ਬੱਚੇ ਇੱਥੇ ਕੰਮ ਕਰ, ਕੋਈ ਬਾਹਰ ਨਹੀਂ ਜਾਊਗਾ, ਤੇ ਅੱਜ ਕਿਸਾਨ ਕਿੰਨੀ ਵੱਡੀ ਗਿਣਤੀ 'ਚ ਵਿਧਾਨ ਸਭਾ ਦੇ ਬਾਹਰ ਧਰਨਾ ਲਾ ਰਹੇ ਨੇ। ਅਫਸੋਸ ਹੈ, ਕਦੇ ਕਿਸਾਨਾਂ ਨੂੰ ਕਹਿੰਦਾ ਮੂੰਗੀ ਬੀਜੋ, ਤੁਹਾਨੂੰ ਐਮਐਸਪੀ ਮਿਲੂਗੀ, ਦਵਾਨੀ ਕਿਸੇ ਨੂੰ ਨਹੀਂ ਮਿਲੀ। ਕਦੇ ਕਹਿੰਦਾ ਮਰੀ ਹੋਈ ਮੁਰਗੀ ਦਾ ਮੈਂ ਮੁਆਵਜ਼ਾ ਦੂੰਗਾ, ਫਸਲਾਂ ਦਾ, Punjab ਇੱਕ ਵਾਰੀ ਨਹੀਂ ਦੋ ਦੋ ਵਾਰੀ ਡੁੱਬ ਗਿਆ, ਦਵਾਨੀ ਕਿਸੇ ਨੂੰ ਨਹੀਂ ਮਿਲੀ। ਲੋਕਾਂ ਦਾ ਤਾਂ ਸਾਰ ਲੈਂਦਾ ਹੀ ਨਹੀਂ ਹੈਗਾ, ਬਸ ਗੱਲਾਂ ਬੋਲ ਬੋਲ ਟਪਾਈ ਜਾਂਦਾ।
ਲੋਕ ਸਭਾ ਹਲਕਾ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਅਤੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਲਗਾਤਾਰ ਵਿਧਾਨ ਸਭਾ ਹਲਕਾ ਲੰਬੀ ਦੇ ਪਿੰਡਾਂ ਦੇ ਵਿੱਚ ਧੰਨਵਾਦੀ ਦੌਰਾ ਕੀਤਾ ਜਾ ਰਿਹਾ ਹੈ। ਅੱਜ ਵੀ ਹਲਕੇ ਦੇ ਪਿੰਡਾਂ ਵਿੱਚ ਜਾ ਕੇ ਬੀਬਾ ਬਾਦਲ ਨੇ ਲੋਕਾਂ ਦਾ ਧੰਨਵਾਦ ਕੀਤਾ ਤੇ Punjab ਵਿੱਚ ਹੋਣ ਵਾਲੀਆਂ ਜ਼ਿਮਨੀ ਚੋਣਾਂ ਅਤੇ ਪੰਚਾਇਤੀ ਚੋਣਾਂ ਦੇ ਲਈ ਪਾਰਟੀ ਵਰਕਰਾਂ ਤੇ ਲੋਕਾਂ ਨੂੰ ਲਾਮਬੰਦ ਕੀਤਾ। ਬੀਬਾ ਬਾਦਲ ਨੇ ਇਸ ਦੌਰਾਨ ਕਿਸਾਨਾਂ ਵੱਲੋਂ ਲਾਏ ਚੰਡੀਗੜ੍ਹ ਮੋਰਚੇ ਨੂੰ ਲੈ ਕੇ Punjab ਅਤੇ ਕੇਂਦਰ ਸਰਕਾਰ ਤੇ ਸ਼ਬਦੀ ਹਮਲੇ ਕੀਤੇ ਤੇ Punjab ਦੀ ਕਾਨੂੰਨੀ ਵਿਵਸਥਾ ਤੇ ਸਵਾਲ ਉਠਾਉਂਦੇ ਹੋਏ ਸੀਐਮ ਭਗਵੰਤ ਮਾਨ ਅਤੇ ਮਾਨ ਸਰਕਾਰ ਨੂੰ ਜੰਮ ਕੇ ਰਗੜੇ ਲਾਏ।
ਦੇਖੋ, ਇਹ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਕਿ ਕੋਈ ਧਰਨਾ ਨਹੀਂ ਲੱਗੂਗਾ Punjab 'ਚ, ਸਾਰੇ ਕੱਚੇ ਪੱਕੇ ਕੀਤੇ ਜਾਣਗੇ, ਵਿਦੇਸ਼ੋਂ ਆ ਕੇ ਬੱਚੇ ਇੱਥੇ ਕੰਮ ਕਰ, ਕੋਈ ਬਾਹਰ ਨਹੀਂ ਜਾਊਗਾ, ਤੇ ਅੱਜ ਕਿਸਾਨ ਕਿੰਨੀ ਵੱਡੀ ਗਿਣਤੀ 'ਚ ਵਿਧਾਨ ਸਭਾ ਦੇ ਬਾਹਰ ਧਰਨਾ ਲਾ ਰਹੇ ਨੇ। ਕਿਉਂ ਲਾ ਰਹੇ ਨੇ? ਕਿਉਂਕਿ ਜਿਹੜਾ ਇਹਦਾ ਫਰਜ਼ ਬਣਦਾ ਵੀ ਇਹਨਾਂ ਦੇ ਮਸਲੇ ਹੱਲ ਕਰਾ ਕੇਂਦਰ ਤੋਂ, ਇਹ ਜਾ ਕੇ ਕੇਜਰੀਵਾਲ ਦਾ ਹਾਲ ਚਾਲ ਪੁੱਛਣ ਵਾਸਤੇ ਤਾਂ ਪਹੁੰਚ ਜਾਂਦਾ ਹੈ, ਲੇਕਿਨ ਕਿਸਾਨਾਂ ਦਾ ਮਸਲਾ ਲੈ ਕੇ ਕਦੋਂ ਗਿਆ? ਕਿਸਾਨਾਂ ਨੂੰ ਪਹਿਲੇ ਪ੍ਰਧਾਨ ਮੰਤਰੀ ਮੋਦੀ ਨੇ ਧੋਖਾ ਦਿੱਤਾ, ਇਹਨਾਂ ਦਾ ਚੁਕਾਇਆ ਇਹਨਾਂ ਦਾ ਮੋਰਚਾ ਕਿ ਤੁਹਾਡੇ ਸਾਰੀ ਮੰਗਾਂ ਪੂਰੀ ਕਰਾਂਗਾ। ਤਿੰਨ ਸਾਲ ਨਿਕਲ ਗਏ, ਕੱਖ ਪੂਰਾ ਨਹੀਂ ਕੀਤਾ, ਜਿਹਦੇ ਕਰਕੇ ਫੇਰ ਇਹ ਮਜਬੂਰ ਹੋਏ ਖਨੌਰੀ 'ਚ, ਸ਼ੰਭੂ 'ਚ ਅੱਜ ਵੀ ਬੈਠੇ ਨੇ। ਬਲਕਿ ਹਰਿਆਣੇ ਦੀ ਪੁਲਿਸ ਤੋਂ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਕੇ ਇੱਕ ਨੌਜਵਾਨ ਮੁੰਡਾ ਤੱਕ ਮਰਵਾਤਾ। ਕਈ ਕਿਸਾਨਾਂ ਦੇ ਉੱਤੇ ਇਹੋ ਜਿਹੇ ਅਥਰੂ ਦੇ ਗੈਸ ਕੀ ਕੋ ਸਾਡੇ ਮਜ਼ਦੂਰ ਬੈਠੇ ਨੇ, ਕਿਸਾਨ ਬੈਠੇ ਨੇ, ਤੇ ਇਹ ਮੁੱਖ ਮੰਤਰੀ ਦਾ ਫਰਜ਼ ਨਹੀਂ ਬਣਦਾ ਇਹ ਹੱਲ ਕਰਾਏ? ਸੋ ਜਿਹਦੇ ਕਰਕੇ ਅਫਸੋਸ ਹੈ, ਕਦੇ ਕਿਸਾਨਾਂ ਨੂੰ ਕਹਿੰਦਾ ਮੂੰਗੀ ਬੀਜੋ, ਤੁਹਾਨੂੰ ਐਮਐਸਪੀ ਮਿਲੂਗੀ, ਦਵਾਨੀ ਕਿਸੇ ਨੂੰ ਨਹੀਂ ਮਿਲੀ, ਨਾ ਕਿਸੇ ਨੂੰ ਮੋਟਰ ਦਾ ਕਨੈਕਸ਼ਨ ਹੋਇਆ। ਕਦੇ ਕਹਿੰਦਾ ਮਰੀ ਹੋਈ ਮੁਰਗੀ ਦਾ ਮੈਂ ਮੁਆਵਜ਼ਾ ਦੂੰਗਾ, ਫਸਲਾਂ ਦਾ, Punjab ਇੱਕ ਵਾਰੀ ਨਹੀਂ ਦੋ ਦੋ ਵਾਰੀ ਡੁੱਬ ਗਿਆ, ਦਵਾਨੀ ਕਿਸੇ ਨੂੰ ਨਹੀਂ ਮਿਲੀ। ਲੋਕਾਂ ਦਾ ਤਾਂ ਸਾਰ ਲੈਂਦਾ ਹੀ ਨਹੀਂ ਹੈਗਾ, ਬਸ ਗੱਲਾਂ ਬੋਲ ਬੋਲ ਟਪਾਈ ਜਾਂਦਾ। ਅੱਜ ਆਯੁਸ਼ਮਾਨ ਦੇ ਤਕਰੀਬਨ ਹਜ਼ਾਰ ਕਰੋੜ ਰੁਪਏ ਸਿਹਤ ਸਹੂਲਤਾਂ ਦਾ ਕੇਂਦਰ ਨੇ ਬੰਦ ਕਰ ਛੱਡਿਆ, ਕਿਉਂਕਿ ਕੇਂਦਰ ਦੇ ਪੈਸਿਆਂ ਦੇ ਨਾਲ ਆਪ ਦੀ ਮੁਹੱਲਾ ਕਲੀਨਿਕ ਖੋਲ੍ਹਣਾ ਚਾਹੁੰਦਾ ਮਸ਼ਹੂਰੀ ਕਰਕੇ ਆਪ ਦੀ ਫੋਟੋ ਚਿਪਕਾਉਣ ਵਾਸਤੇ, ਤੇ ਉਹਨਾਂ ਨੇ ਬੰਦ ਕਰ ਦਿੱਤਾ। ਜੇ ਮੁਹੱਲਾ ਕਲੀਨਿਕ ਤੇ ਆਪਣੀ ਫੋਟੋ ਲਾਣੀ ਹੈ ਤਾਂ ਫਿਰ ਆਪ ਦੇ ਪੈਸੇ ਵੱਲ। ਹੁਣ ਲੋਕਾਂ ਨੂੰ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਪੰਜ ਲੱਖ ਦਾ ਕਾਰਡ ਮਿਲਦਾ ਸੀ, ਜਿਹਦੇ ਨਾਲ ਆਪ ਦਾ ਕੋਈ ਆਪਰੇਸ਼ਨ ਗਰੀਬ ਕਰਾ ਲੈਂਦਾ ਸੀ, ਕੋਈ ਦੋ ਦਵਾਈਆਂ ਲੈ ਲੈਂਦਾ ਸੀ, ਸਾਰਾ Punjab 'ਚ ਬੰਦ ਬੈਠਿਆ ਹੈ। ਅੱਜ ਪੈਸੇ ਕਮਾਉਣ ਦੇ ਚੱਕਰ 'ਚ ਗਰੀਬ ਬੱਚਿਆਂ ਦੇ ਆਂਗਣਵਾੜੀ 'ਚ ਇਹਨਾਂ ਨੂੰ ਕੀੜੇ ਮਕੌੜੇ ਤੇ ਉਰਲੀ ਵਾਲਾ ਖਾਣਾ ਦਿੱਤਾ ਜਾ ਰਿਹਾ ਹੈ। ਮਾਰਕਫੈਡ ਦੇ ਪੰਜ ਯੂਨਿਟ ਬੰਦ ਕਰਕੇ ਇਹ ਪ੍ਰਾਈਵੇਟ ਅਦਾਰਿਆਂ ਨੂੰ ਦੇ ਕੇ ਪੈਸੇ ਲੁੱਟ ਕੇ ਖਾ ਰਹੇ ਨੇ ਤੇ ਮਾੜਾ ਖਾਣਾ ਗਰੀਬ। ਕੀ ਗਰੀਬ ਦਾ ਬੱਚਾ ਜੇ ਮਰਦਾ ਹੈ, ਉਹ ਕਿਸੇ ਮਾਂ ਦਾ ਬੱਚਾ ਨਹੀਂ ਹੈਗਾ?
ਇਸੇ ਤਰ੍ਹਾਂ ਕਿਸਾਨਾਂ ਦੇ ਨਾਲ ਡੀਏਪੀ ਸੱਠ ਫੀਸਦੀ ਸੈਂਪਲ ਫੇਲ ਹੋ ਗਏ। ਦੱਸਣ ਮੰਤਰੀ ਸਾਹਿਬ ਵੀ ਪ੍ਰਾਈਵੇਟ ਅਦਾਰੇ ਤੋਂ ਤੁਸੀਂ ਲੈ ਕੇ, ਸਰਕਾਰੀ ਅਦਾਰੇ ਤੋਂ ਲੈ ਕੇ ਪ੍ਰਾਈਵੇਟ ਦੇ ਹੱਥ 'ਚ ਕਿਉਂ ਦਿੱਤਾ ਹੈ? ਅੱਜ ਸੈਂਪਲ ਜਿਹੜੇ ਫੇਲ ਹੋਏ, ਕਿਸਾਨ ਦੇ ਪੈਸਾ ਵੀ ਬੇਕਾਰ ਜਾ ਰਿਹਾ ਤੇ ਨਾਲ ਫਸਲਾਂ ਜਦ ਖਰਾਬ ਹੋਣਗੀਆਂ ਤਾਂ ਕੌਣ ਜ਼ਿੰਮੇਵਾਰ ਹੋਊਗਾ? ਸੋ ਹਰ ਪੱਖੋਂ Punjab ਨੂੰ ਹਰ ਪੱਖੋਂ ਲੁੱਟਿਆ ਹੀ ਜਾ ਰਿਹਾ ਹੈ, ਕਿਸੇ ਦੀ ਸੁਣਵਾਈ ਨਹੀਂ। ਇਹਨਾਂ ਦੇ ਗਰੀਬਾਂ ਦੇ ਮਕਾਨ ਡੇਢ ਸਾਲ ਤੋਂ ਇੱਕ ਮਕਾਨ ਦਾ ਚੈੱਕ ਨਹੀਂ ਆਇਆ, ਇੱਕ ਫਲੱਸ਼ ਦਾ ਚੈੱਕ ਨਹੀਂ ਆਇਆ ਕਿਸੇ ਦਾ। ਸ਼ਗਨ ਦੀ ਇਹਨਾਂ ਦੇ ਉਹ ਬਾਦਲ ਸਾਹਿਬ ਦੇ ਚੈੱਕ ਉਹ ਬੰਦ ਕਰ ਛੱਡੇ ਨੇ, ਬੱਚਿਆਂ ਦੇ ਵਜ਼ੀਫੇ ਨਹੀਂ ਆ ਰਹੇ ਹੈਗੇ, ਕਿਸਾਨ ਨੂੰ ਨਾ ਮੋਟਰ ਨਾ ਮੁਆਵਜ਼ਾ। ਸੋ ਇਹ Punjab 'ਚ ਮਿਲ ਕੀ ਰਿਹਾ ਹੈ? ਲੁੱਟਾਂ, ਖੋਹਾਂ, ਚੋਰੀਆਂ, ਡਕੈਤੀਆਂ, ਕਤਲ ਤੇ ਨਸ਼ੇ। ਇਸ ਤੋਂ ਇਲਾਵਾ Punjab 'ਚ ਕੁਝ ਨਹੀਂ। ਅੱਜ ਚੋਰੀਆਂ, ਕਾਨੂੰਨ ਵਿਵਸਥਾ ਦਾ ਤਾਂ ਆਹ ਹਾਲ ਹੈ, ਦਿਨ ਦਿਹਾੜੇ ਕਿਤੇ ਘਰ ਦੇ ਅੰਦਰ ਵੜ ਕੇ ਕੌਣ ਕਿਹਨੂੰ ਮਾਰ ਜਾਏ, ਕੋਈ ਬੇਖੌਫ ਹੋ ਕੇ ਮੁੱਖ ਮੰਤਰੀ ਨੂੰ ਆਪ ਬੁਲੇਟ ਪ੍ਰੂਫ ਸ਼ੀਸ਼ਾ ਲਾ ਕੇ ਇਹਨੂੰ ਪੰਦਰਾਂ ਅਗਸਤ 'ਚ ਭਾਸ਼ਣ ਦੇਣਾ ਪੈ ਰਿਹਾ ਹੈ। ਤੇ ਅੰਦਾਜ਼ਾ ਲਾ ਲਓ, ਜੇ ਮੁੱਖ ਮੰਤਰੀ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰਦਾ ਤੇ ਇਹ ਜਨਤਾ ਕਿੱਥੇ ਜਾਊਗੀ?
ਮੈਡਮ, ਦੂਜੇ ਪਾਸੇ Punjab ਸਰਕਾਰ ਤੇ ਹਰਿਆਣਾ ਸਰਕਾਰ ਦੀਆਂ ਜਿਹੜੀਆਂ ਮੀਟਿੰਗਾਂ ਹੋਈਆਂ ਹੈਗੀਆਂ ਸ਼ੰਭੂ ਬਾਰਡਰ ਨੂੰ ਖੁਲਾਉਣ ਲਈ, ਅੱਜ ਸੁਪਰੀਮ ਕੋਰਟ ਦੇ ਵਿੱਚ ਰਿਪੋਰਟ ਪੇਸ਼ ਕਰਨਗੇ ਉਸ ਨੂੰ ਲੈ ਕੇ।
ਦੇਖੋ, ਇਹ ਸ਼ੰਭੂ ਬਾਰਡਰ ਜੇ ਖੁੱਲ ਰਿਹਾ ਨਾ, ਇਸ ਕਰਕੇ ਨਹੀਂ ਕਿ ਸਾਡੇ ਮੁੱਖ ਮੰਤਰੀ ਨੇ ਜਾ ਕੇ ਹਰਿਆਣੇ ਦੀ ਪੁਲਿਸ ਦੇ ਉੱਤੇ ਕਾਰਵਾਈ ਕੀਤੀ ਹੈ। ਜਿਹੜੇ ਪੁਲਿਸ ਨੇ ਅਥਰੂ ਗੈਸਾਂ ਦੇ ਨਾਲ ਇੰਨੀ ਜ਼ਹਿਰੀਲੀ ਗੈਸ ਸਾਡੇ ਕਿਸਾਨਾਂ 'ਚ ਕਿ ਦਸ ਬਾਰਾਂ ਕਿਸਾਨਾਂ ਦੀ ਮੌਤ ਹੋ ਗਈ ਉਹਦੇ ਬਾਅਦ, ਜਿਨ੍ਹਾਂ ਨੇ ਉਹ ਪੈਲੇਟਸ ਡਰੋਨ ਦੇ ਰਾਹੀਂ ਸਿੱਟ ਕੇ ਸਾਡੇ ਨੌਜਵਾਨਾਂ ਨੂੰ ਮਾਰਿਆ, ਜਿਨ੍ਹਾਂ ਨੇ ਆਪਣੇ ਇਸ ਮੌੜ ਹਲਕੇ ਦੇ ਨੌਜਵਾਨ ਮੁੰਡੇ ਨੂੰ ਸ਼ਰੇਆਮ ਗੋਲੀ ਦੇ ਨਾਲ ਮਾਰਤਾ, ਸਾਡੇ ਮੁੱਖ ਮੰਤਰੀ ਨੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ, ਬਲਕਿ ਹਰਿਆਣਾ ਸਰਕਾਰ ਨੇ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਤਸ਼ੱਦਦ Punjab ਦੀ ਧਰਤੀ ਵਿੱਚ ਆ ਕੇ Punjab ਦੇ ਕਿਸਾਨਾਂ ਦੇ ਉੱਤੇ ਕੀਤੀ, ਤੁਹਾਨੂੰ ਹੈਰਾਨੀ ਹੋਊਗੀ, ਗੈਲੰਟਰੀ ਅਵਾਰਡ ਵਾਸਤੇ ਉਹਨਾਂ ਨੂੰ ਰეკਮੈਂਡ ਕੀਤਾ ਕਿ ਮੈਡਲ ਦਿਓ, ਇਹਨਾਂ ਨੇ ਬਖੂਬੀ ਕੰਮ ਕੀਤਾ ਹੈ। ਤੇ ਸਾਡਾ ਮੁੱਖ ਮੰਤਰੀ ਉਹਨਾਂ ਦੇ ਖਿਲਾਫ ਕੀ ਕਾਰਵਾਈ ਕਰੂਗਾ? ਅੱਜ ਉਹਨਾਂ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਕਰ ਰਿਹਾ। ਪਹਿਲੇ ਤਾਂ ਉਹਨਾਂ ਨੂੰ ਕਹੇ ਕਿ ਆਪਣੇ ਇਹਨਾਂ ਅਫਸਰਾਂ ਦੇ ਖਿਲਾਫ ਐਕਸ਼ਨ ਲਓ, ਇਹਨਾਂ ਨੂੰ ਮੈਡਲ ਨਹੀਂ, ਇਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈਗਾ। ਤੇ ਹੁਣ ਅਦਾਲਤ ਨੇ ਕਿਹਾ ਕਿ ਖੋਲਿਆ ਜਾਏ ਤਾਂ ਬੈਠ ਕੇ ਗੱਲਾਂ ਕਰ ਰਿਹਾ, ਗੱਲ ਕਰਨੀ ਹੈ ਤਾਂ ਜਾ ਕੇ ਦੱਸੇ ਹਰਿਆਣੇ ਨੂੰ ਇੱਕ ਟੁਪਕਾ ਪਾਣੀ ਇਸ ਵਾਰ ਨਹਿਰ ਦਾ ਨਹੀਂ ਦੇਵਾਂਗੇ, ਜਿਹੜਾ ਪਾਣੀ ਸਾਡਾ ਰੋਜ਼ ਖੋ ਖੋ ਦੂਜੇ ਸੂਬਿਆਂ ਨੂੰ ਦੇਈ ਜਾਂਦਾ ਹੈ। ਮੰਗ ਕਰੇ ਅਫਸਰਾਂ ਦੇ ਖਿਲਾਫ ਐਕਸ਼ਨ ਤੇ ਕਿਸਾਨਾਂ ਦੀ ਗੱਲ ਜਾ ਕੇ ਦਿੱਲੀ ਦੇ ਨਾਲ ਕਰੇ, ਇਹਨਾਂ ਦੀ ਮੰਗਾਂ ਪੂਰੀ ਕਰਾਏ ਜਿਹੜਾ ਇਹਨਾਂ ਦੇ ਨਾਲ ਵਾਅਦਾ ਕੀਤਾ ਗਿਆ।